ਇਹ ਜ਼ੋਨ ਹੈਗੀ ਬੌਲੀ ਸਾਹਿਬ, ਇੱਥੇ ਖੜੇ ਆ। ਇਹ ਲਗਭਗ ਅਟਾਰੀ ਬਾਰਡਰ ਦਾ ਇਹ ਏਰੀਆ ਹੈਗਾ ਵਾ, ਜ਼ਿਲ੍ਹਾ ਅੰਮ੍ਰਿਤਸਰ। ਔਰ ਇਹ ਆਉਣ ਵਾਲੇ ਜਥਿਆਂ ਦੀ ਜਿਹੜਾ ਤੀਹ ਨੂੰ ਜਾਣਾ, ਉਹਦੀ ਤਿਆਰੀ ਹੋ ਰਹੀ ਆ। ਤੇ ਜਿਹੜਾ ਇੱਕ ਅਗਸਤ ਨੂੰ ਦੇਸ਼ ਭਰ ਦੇ ਵਿੱਚ ਮੋਦੀ ਸਰਕਾਰ ਦੀਆਂ ਅਰਥੀਆਂ ਫੂਕਣੀਆਂ ਵਾ, ਉਹਦੀ ਤਿਆਰੀ ਵੀ ਕੀਤੀ। ਛੇ ਅਫਸਰਾਂ ਹਰਿਆਣਿਆਂ ਦਿਆਂ ਨੂੰ ਸਨਮਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜ਼ੁਲਮ ਕੀਤੇ ਹੈਗੇ ਆ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਇਹ ਜ਼ੋਨ ਹੈਗੀ ਬੌਲੀ ਸਾਹਿਬ, ਇੱਥੇ ਖੜੇ ਆ। ਇਹ ਲਗਭਗ ਅਟਾਰੀ ਬਾਰਡਰ ਦਾ ਇਹ ਏਰੀਆ ਹੈਗਾ ਵਾ, ਜ਼ਿਲ੍ਹਾ ਅੰਮ੍ਰਿਤਸਰ। ਔਰ ਇਹ ਆਉਣ ਵਾਲੇ ਜਥਿਆਂ ਦੀ ਜਿਹੜਾ ਤੀਹ ਨੂੰ ਜਾਣਾ, ਉਹਦੀ ਤਿਆਰੀ ਹੋ ਰਹੀ ਆ। ਤੇ ਜਿਹੜਾ ਇੱਕ ਅਗਸਤ ਨੂੰ ਦੇਸ਼ ਭਰ ਦੇ ਵਿੱਚ ਮੋਦੀ ਸਰਕਾਰ ਦੀਆਂ ਅਰਥੀਆਂ ਫੂਕਣੀਆਂ ਵਾ, ਉਹਦੀ ਤਿਆਰੀ ਵੀ ਕੀਤੀ ਆ, ਕਿਉਂਕਿ ਜਿਹੜੇ ਛੇ ਅਫਸਰਾਂ ਹਰਿਆਣਿਆਂ ਦਿਆਂ ਨੂੰ ਸਨਮਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜ਼ੁਲਮ ਕੀਤੇ ਹੈਗੇ ਆ। ਇਹ ਤੋਂ ਅਗਾਂਹ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਦੀ ਤਿਆਰੀ ਹੋ ਰਹੀ ਆ। ਆ ਜਿਹੜੇ ਨਵੇਂ ਜਿਹੜੇ ਫੌਜਦਾਰੀ ਕਾਨੂੰਨ ਲਿਆਂਦੇ ਆ, ਜਿਹੜੇ ਬਹੁਤ ਮਾੜੇ ਨੇ ਮਾਨਵ ਅਧਿਕਾਰਾਂ ਦੇ ਪੱਖ ਤੋਂ, ਉਹਨਾਂ ਦੀਆਂ ਕਾਪੀਆਂ ਸਾੜਨਾ, ਉਹਦੀ ਤਿਆਰੀ ਵੀ ਹੋ ਰਹੀ ਆ ਪੰਜਾਬ ਦੇ ਵਿੱਚ। ਇਹਦੇ ਨਾਲ ਜਿਹੜਾ ਅਸੀਂ ਨੀਤੀ ਆਯੋਗ ਦੀ ਮੀਟਿੰਗ ਦਾ ਹਾਲ ਆ, ਤੁਹਾਡੇ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਇੱਕ ਵੱਡਾ ਹਿੱਸਾ ਮੁੱਖ ਮੰਤਰੀਆਂ ਦਾ ਜਾਂਦਾ ਹੀ ਨਹੀਂ ਹੈ। ਜੇ ਵਿਰੋਧੀ ਧਿਰ ਦੇ ਕੋ ਮੁੱਖ ਮੰਤਰੀ ਜਾਂਦਾ ਤਾਂ ਉਹਨੂੰ ਮੀਟਿੰਗ 'ਚ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਫਿਰ ਇਹ ਸਪਸ਼ਟ ਆ ਵੀ ਮੀਟਿੰਗ ਦੇ ਵਿੱਚ ਨੀਤੀ ਕਾਰਪੋਰੇਟ ਪੱਖੀ ਬਣੀ ਹੋਊਗੀ, ਆਮ ਜਨਤਾ ਤੇ ਕਿਸਾਨਾਂ ਮਜ਼ਦੂਰਾਂ ਦੇ ਪੱਖ ਵਿੱਚ ਨੀਤੀ ਨਹੀਂ ਬਣੀ ਹੋਊਗੀ। ਅਸੀਂ ਦੇਖਿਆ ਜਿਹੜੀ ਲਾਸਟ ਸਲੈਬ ਸੀਗੀ ਆਮ ਜਨਤਾ ਦੀ, ਉਹ 'ਚ ਤੀਹ ਪਰਸੈਂਟ ਲਗਭਗ ਟੈਕਸ ਲਾਇਆ ਗਿਆ ਸੀਗਾ, ਜਿਹੜਾ ਪੰਦਰਾਂ ਤੋਂ ਵੀਹ ਲੱਖ ਤੋਂ ਉੱਪਰ ਵਾਲਾ ਕੋਟਾ ਹੈਗਾ। ਪਰ ਦੂਜੇ ਬੰਨੇ ਅਸੀਂ ਦੇਖਿਆ ਵੀ ਕਾਰਪੋਰੇਟ ਦਾ ਟੈਕਸ ਸਤਾਰਾਂ ਪਰਸੈਂਟ ਸੀਗਾ ਇਕੱਲਾ। ਤੇ ਤੁਸੀਂ ਦੇਖ ਲਓ ਵੀ ਇਹ ਕਿੰਨਾ ਦੇ ਪੱਖ ਸਰਕਾਰ ਭੁਗਤ ਰਹੀ ਹੈਗੀ ਹੈ। ਖੇਤੀ ਸੈਕਟਰ ਪੂਰੀ ਤਰ੍ਹਾਂ ਇਗਨੋਰ ਕੀਤਾ ਹੈਗਾ। ਤੇ ਇਹਦਾ ਮਤਲਬ ਮੋਦੀ ਸਰਕਾਰ ਕੋਲੇ ਬਾਹਲੀਆਂ ਆਸਾਂ ਨਹੀਂ ਰੱਖਣੀਆਂ ਚਾਹੀਦੀਆਂ ਸਾਨੂੰ। ਇਹ ਕਾਰਪੋਰੇਟ ਪੱਖੀ ਨੀਤੀਆਂ ਲੈ ਕੇ ਆਊਗੀ। ਸਾਨੂੰ ਪੂਰੇ ਦੇਸ਼ ਨੂੰ, ਪੰਜਾਬ ਨੂੰ, ਹਰਿਆਣੇ ਨੂੰ, ਪੂਰੇ ਇਲਾਕੇ ਇਸ ਉੱਤਰ ਭਾਰਤ ਦੇ ਖੇਤਰ ਨੂੰ ਜਿੰਨਾ ਹੋ ਸਕੇ ਇਸ ਅੰਦੋਲਨ ਨੂੰ ਤੇਜ਼ ਕਰਨਾ ਚਾਹੀਦਾ। ਔਰ ਆਉਣ ਵਾਲੇ ਸਮੇਂ ਵਿੱਚ ਸ਼ੰਭੂ ਹੋਵੇ, ਖਨੌਰੀ ਹੋਵੇ, ਸਾਰੇ ਬਾਰਡਰਾਂ ਦੇ ਉੱਤੇ ਗਿਣਤੀ ਜਿਹੜੀ ਆ ਉਹ ਬਹੁਤ ਜ਼ਿਆਦਾ ਵਧੂਗੀ। ਜਿਵੇਂ ਅਸੀਂ ਦੇਖ ਰਹੇ ਹਾਂ, ਭਾਵੇਂ ਬਰਸਾਤ ਹੋ ਰਹੀ ਆ ਕਿਤੇ ਘੱਟ ਕਿਤੇ ਵੱਧ, ਪਰ ਬਿਜਲੀ ਸੰਕਟ ਪੰਜਾਬ ਦਾ ਖੇਤੀ ਮੋਟਰਾਂ ਵਾਲਾ ਬਣਿਆ ਹੈਗਾ, ਜਿਹਨੂੰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਵਾ। ਧੰਨਵਾਦ।